ਦੀਪ ਸਦੂ ਇੱਕ ਉਹ ਨੌਜਵਾਨ ਆਗੂ ਜਿਸ ਤੇ ਗੁਣ ਬਾਕੀ ਸਾਰੇ ਆਗੂਆਂ ਨਾਲੋਂ ਵੱਖਰੇ ਸਨ ਜਿਸ ਵਿੱਚ ਮੌਜੂਦਾ ਪੰਜਾਬ ਨੂੰ ਪੰਜਾਬ ਦੀ ਨੌਜਵਾਨ ਵਰਗ ਨੂੰ ਪੰਥਕ ਮਸਲਿਆਂ ਨੂੰ ਲੈ ਕੇ ਵੀ ਇੱਕ ਸੇਧ ਦੇਣ ਦੀ ਅਕਾਲ ਪੁਰਖ ਵੱਲੋਂ ਬਖਸ਼ੀ ਇੱਕ ਨਿਵੇਕਲੀ ਕਾਬਲੀਅਤ ਨਜ਼ਰ ਆਉਂਦੀ ਸੀ ਜਿਸ ਕੋਲੋਂ ਪੰਜਾਬ ਨੂੰ ਅਤੇ ਖਾਸ ਕਰਕੇ ਪੰਥਕ ਮਾਹੌਲ ਨੂੰ ਵੱਡੀਆਂ ਆਸਾਂ ਸਨ। ਸ਼੍ਰੀ ਮੁਖਤਸਰ ਸਾਹਿਬ ਦੀ ਪਾਵਨ ਧਰਤੀ ਦੇ ਪਿੰਡ ਉਦੇਕਰਨ ਦੇ ਜੰਪਣ ਸੰਦੀਪ ਸਿੰਘ ਸਿੱਧੂ ਉਰਫ਼ ਦੀਪ ਸਿੱਧੂ ਕਈ ਵਿਲੱਖਣ ਗੁਣਾਂ ਦੇ ਮਾਲਕ ਸਨ। ਇੱਕ ਸਫਲ ਕਲਾਕਾਰ, ਇੱਕ ਬੇਹੱਦ ਸਫਲ ਵਕੀਲ, ਪੇਸ਼ੇਵਰ ਮਾਡਲ ਅਤੇ ਸਮਾਜਿਕ ਤੇ ਸਿਆਸੀ ਵਰਤਾਰਿਆਂ ਦੀ ਉਹਨਾਂ ਨੂੰ ਡੂੰਗੀ ਸਮਝ ਸੀ ਪੰਜਾਬ ਦੇ ਜ਼ਿਆਦਾਤਰ ਲੋਕ ਅਤੇ ਨੌਜਵਾਨੀ ਦਾ ਵੱਡਾ ਹਿੱਸਾ ਦੀਪ ਸਿੱਧੂ ਦੇ ਨਾਂ ਤੋਂ ਉਦੋਂ ਵਾਕਿਫ ਹੋਇਆ ਜਦੋਂ ਸਾਲ 2017 ਵਿੱਚ ਉਹਨਾਂ ਦੀ ਪ੍ਰਮੁੱਖ ਭੂਮਿਕਾ ਵਾਲੀ ਫਿਲਮ ਜੋਰਾ 10 ਨੰਬਰੀਆ ਰਿਲੀਜ਼ ਹੋਈ ਇਸ ਵਿੱਚ ਦੀਪ ਸਿੱਧੂ ਦਾ ਅੰਦਾਜ਼ ਵੱਡੇ ਪੱਧਰ ਉੱਤੇ ਸਰਾਇਆ ਗਿਆ ਇਸ ਤੋਂ ਬਾਅਦ ਵੀ ਦੀਪ ਸਿੱਧੂ ਕਲਾ ਦੇ ਖੇਤਰ ਵਿੱਚ ਲਗਾਤਾਰ ਸਰਗਰਮ ਰਹੇ ਪਰ ਉਹਨਾਂ ਦੇ ਜੀਵਨ ਦਾ ਇੱਕ ਅਹਿਮ ਮੋੜ ਆਇਆ ਕਿਸਾਨੀ ਅੰਦੋਲਨ ਦੇ ਸਮੇਂ ਸਾਲ 2020 ਦੇ ਕਿਸਾਨ ਅੰਦੋਲਨ ਸਮੇਂ ਨੌਜਵਾਨ ਵਰਗ ਨੂੰ ਲਾਮਬੰਦ ਕਰਨ ਵਿੱਚ ਦੀਪ ਸਿੱਧੂ ਨੇ ਵੱਡੀ ਭੂਮਿਕਾ ਨਿਭਾਈ ਦਿੱਲੀ ਵਿਖੇ ਲੱਗੇ ਕਿਸਾਨੀ ਅੰਦੋਲਨ ਬਾਰੇ ਆਪਾਂ ਸਾਰੇ ਜਾਣਦੇ ਹਾਂ ਕਿਸਾਨ ਜਥੇਬੰਦੀਆਂ ਦੇ ਯੋਗਦਾਨ ਦੀ ਵੀ ਅਕਸਰ ਚਰਚਾ ਹੁੰਦੀ ਹੈ ਕਿਸਾਨ ਅੰਦੋਲਨ ਦੀ ਸਫਲ ਇਬਾਦਤ ਵੀ ਲਿਖੀ ਜਾਂਦੀ ਹੈ ਪਰ ਇਸ ਸ਼ਬਦ ਦੇ ਨਾਲ ਨਾਲ ਇੱਕ ਗੱਲ ਜ਼ਰੂਰ ਚੇਤੇ ਰੱਖੀ ਜਾਣੀ ਚਾਹੀਦੀ ਹੈ ਕਿ ਨੌਜਵਾਨ ਵਰਗ ਜਦੋਂ ਕਿਸਾਨੀ ਅੰਦੋਲਨ ਦੇ ਨਾਲ ਜੁੜਿਆ ਤਾਂ ਉਹ ਮੌਕਾ ਸੀ ਸ਼ੰਭੂ ਬੈਰੀਅਰ ਉੱਤੇ ਕੀਤਾ ਗਿਆ ਇਕੱਠ ਜਿਸ ਦਾ ਸੱਦਾ ਦੀਪ ਸਿੱਧੂ ਨੇ ਦਿੱਤਾ ਸੀ ਅਤੇ ਕਿਹਾ ਸੀ ਕਿ ਉਹ ਖੁਦ ਵੀ ਉਸੇ ਦਿਨ ਸ਼ੰਭੂ ਬੈਰੀਅਰ ਉੱਤੇ ਬੈਠਣਗੇ ਨੌਜਵਾਨ ਵਰਗ ਦੇ ਨਾਲ ਬੈਠਣਗੇ ਅਤੇ ਉਹ ਬੈਠੇ ਨਜ਼ਰ ਵੀ ਆਏ ਨੌਜਵਾਨੀ ਦਾ ਇਹੀ ਵਹਿਣ ਦੀਪ ਸਿੱਧੂ ਦੇ ਸੱਦੇ ਉੱਤੇ ਇੱਕ ਤਰ੍ਹਾਂ ਨਾਲ ਅੱਗੇ ਤੁਰਦਾ ਹੋਇਆ ਫਿਰ ਦਿੱਲੀ ਤੱਕ ਵੀ ਗਿਆ ਬੈਰੀਕੇਡ ਲਾਂਬੇ ਕਰਦਾ ਹੋਇਆ ਦਿੱਲੀ ਦੀਆਂ ਹੱਦਾਂ ਉੱਤੇ ਜਾ ਡਟਿਆ ਕਿਸਾਨ ਅੰਦੋਲਨ ਜਦੋਂ ਆਪਣੇ ਬਿਲਕੁਲ ਸਿਖਰਵਾਲ ਵਾਅਦਾ ਵਿਖਾਈ ਦੇ ਰਿਹਾ ਸੀ ਤਾਂ ਉਹਨਾਂ ਦਿਨਾਂ ਦੌਰਾਨ ਦੀਪ ਸਿੱਧੂ ਲਗਾਤਾਰ ਮੋਰਚੇ ਵਿੱਚ ਮੌਜੂਦ ਸਨ ਫਿਰ 26 ਜਨਵਰੀ 2021 ਨੂੰ ਕਿਸਾਨ ਟਰੈਕਟਰ ਪਰੇਡ ਮੌਕੇ ਜੋ ਘਟਨਾਵਾਂ ਵਾਪਰੀਆਂ ਅਤੇ ਜਿਸ ਤਰੀਕੇ ਨਾਲ ਉਹਨਾਂ ਦੀ ਪੇਸ਼ਕਾਰੀ ਹੋਈ ਉਸ ਵਿੱਚ ਦੀਪ ਸਿੱਧੂ ਨੂੰ ਵੱਡੇ ਪੱਧਰ ਉੱਤੇ ਨਿਸ਼ਾਨਾ ਬਣਾਇਆ ਗਿਆ ਹਾਲਾਂਕਿ ਉਹ ਆਪਣੀ ਗੱਲ ਉੱਤੇ ਲਗਾਤਾਰ ਡਟੇ ਰਹੇ ਖਾਸ ਨੋਟ ਕਰਨ ਵਾਲੀ ਗੱਲ ਇਹ ਸੀ ਕਿ ਦੀਪ ਸਿੱਧੂ ਦੇ ਖਿਲਾਫ ਤੋਮਤਾ ਲਾਉਣ ਵਾਲੇ ਅਤੇ ਨਾਰੇਬਾਜ਼ੀ ਕਰਨ ਵਾਲੇ ਖੁਦ ਅੱਜ ਵੱਖ-ਵੱਖ ਧੜਿਆਂ ਵਿੱਚ ਵੰਡੇ ਜਾ ਚੁੱਕੇ ਨੇ ਕਿਤੇ ਲੱਭਿਆਂ ਵੀ ਨਹੀਂ ਲੱਭਦੇ ਅਤੇ ਉਹਨਾਂ ਦੀ ਵਿਚਾਰਧਾਰਾ ਵੀ ਪਹਿਲਾਂ ਵਾਂਗ ਸਪਸ਼ਟ ਨਹੀਂ ਪਰਦੀਪ ਸਿੱਧੂ ਹਮੇਸ਼ਾ ਆਪਣੀਆਂ ਕਈਆਂ ਹੋਈਆਂ ਗੱਲਾਂ ਉੱਪਰ ਅਟੱਲ ਨਜ਼ਰ ਆਏ ਅਤੇ ਅੰਤਿਮ ਸਵਾਸਾਂ ਤੱਕ ਅਟੱਲ ਹੀ ਰਹੇ ਆਪਾਂ ਸਭ ਨੇ ਵੇਖਿਆ ਕਿ ਵੱਖ-ਵੱਖ ਪੰਜਾਬੀ ਗਾਇਕ ਅਤੇ ਕਲਾਕਾਰ ਲਗਾਤਾਰ ਕਿਸਾਨੀ ਮੋਰਚੇ ਵਿੱਚ ਆਉਂਦੇ ਰਹੇ ਜਾਂਦੇ ਰਹੇ ਪਰ ਮੁੜ ਕੇ ਕਿਸੇ ਨੇ ਵੀ ਨਾ ਕਿਸਾਨੀ ਦੀ ਸਾਰ ਲਈ ਨਾ ਪੰਜਾਬ ਦੀ ਗੱਲ ਕੀਤੀ ਅਤੇ ਪੰਥਕ ਮੁੱਦਿਆਂ ਦਾ ਤਾਂ ਨਾਂ ਲੈਣਾ ਵੀ ਭੁੱਲ ਗਏ ਪਰ ਇਹਨਾਂ ਸਾਰੀਆਂ ਗੱਲਾਂ ਨੂੰ ਦੀਪ ਸਿੱਧੂ ਨੇ ਆਪਣੇ ਅੰਤਿਮ ਦਿਨਾਂ ਤੱਕ ਵੀ ਕਾਇਮ ਰੱਖਿਆ ਅਤੇ ਉਹਨਾਂ ਦੀ ਆਵਾਜ਼ ਲਗਾਤਾਰ ਬੁਲੰਦ ਹੁੰਦੀ ਰਹੀ ਗੱਲ ਭਾਵੇਂ ਕਿਸਾਨੀ ਦੀ ਹੋਵੇ ਜਾਂ ਪੰਜਾਬ ਦੀ ਦੀਪ ਸਿੱਧੂ ਨੇ ਹਮੇਸ਼ਾ ਝੋਕਾ ਦਿੱਤਾ ਉਹ ਅਕਸਰ ਕਹਾਂਦੇ ਸੀ ਕਿ ਗੱਲ ਸਿਰਫ ਤਿੰਨ ਖੇਤੀ ਕਾਨੂੰਨਾਂ ਦੀ ਨਹੀਂ ਗੱਲ ਹੋੰਦਦੀ ਆ ਉਹਨਾਂ ਦਾ ਕਹਿਣਾ ਸੀ ਕਿ ਗੱਲ ਸਿਰਫ ਫਸਲਾਂ ਦੀ ਨਹੀਂ ਗੱਲ ਨਸਲਾਂ ਦੀ ਵੀ ਆ ਪਰ ਦੁੱਖ ਦੀ ਗੱਲ ਹੈ ਕਿ ਉਹਨਾਂ ਦੀ ਗੱਲ ਨੂੰ ਉਸ ਵੇਲੇ ਬਹੁਤੇ ਲੋਕਾਂ ਨੇ ਧਿਆਨ ਨਾਲ ਨਹੀਂ ਸੁਣਿਆ ਸਗੋਂ ਆਲੋਚਨਾ ਹੀ ਕਰਦੇ ਰਹੇ ਜਦਕਿ ਹੁਣ ਲੋਕਾਂ ਨੂੰ ਉਹਨਾਂ ਗੱਲਾਂ ਵਿਚਲਾ ਵਜ਼ਨ ਵੀ ਮਹਿਸੂਸ ਹੋਣ ਲੱਗ ਪਿਆ ਇਥੇ ਤੁਹਾਨੂੰ ਦੀਪ ਸਿੱਧੂ ਦੇ ਜੀਵਨ ਬਾਰੇ ਇਹ ਵੀ ਦੱਸਤੀ ਹੈ ਕਿ ਦੀਪ ਸਿੱਧੂ ਨੇ ਅਚਾਨਕ ਕਿਸਾਨੀ ਅੰਦোলন ਰਾਹੀਂ ਸਮਾਜਿਕ ਅਤੇ ਪੰਜਾਬ ਦੇ ਮਸਲਿਆਂ ਵੱਲ ਮੋੜਾ ਨਹੀਂ ਕਟਿਆ ਬਲਕਿ ਕਿਸਾਨ ਅੰਦোলন ਦੀ ਸ਼ੁਰੂਆਤ ਤੋਂ ਪਹਿਲਾਂ ਵੀ ਉਹਨਾਂ ਨੇ ਸਿੱਖ ਇਤਿਹਾਸ ਅਤੇ ਪੰਜਾਬ ਦੇ ਇਤਿਹਾਸ ਨੂੰ ਪੜ੍ਹਨਾ ਸ਼ੁਰੂ ਕੀਤਾ ਹੋਇਆ ਸੀ ਅਤੇ ਇਹ ਲਗਨ ਉਹਨਾਂ ਨੂੰ ਕਾਫੀ ਧੀਰ ਦੀ ਲੱਗ ਚੁੱਕੀ ਸੀ ਅਤੇ ਬਹੁਤ ਸਾਰੇ ਟੀਵੀ ਚੈਨਲਾਂ 'ਤੇ ਅਕਸਰ ਉਹ ਪੰਜਾਬ ਦੇ ਅਤੇ ਸਿੱਖ ਇਤਿਹਾਸ ਦੇ ਹਵਾਲੇ ਨਾਲ ਕੌਮ ਦੇ ਮੁੱਦਿਆਂ ਉੱਤੇ ਹੱਕੀ ਮੰਗਾਂ ਉੱਤੇ ਆਪਣੀ ਆਵਾਜ਼ ਬੁਲੰਦ ਕਰਨ ਲੱਗ ਪਏ ਸਨ ਅੱਜ ਹੁਣ ਜਦੋਂ ਦੀਪ ਸਿੱਧੂ ਸਾਡੇ ਦਰਮਿਆਨ ਮੌਜੂਦ ਨਹੀਂ ਤਾਂ ਇਹ ਗੱਲ ਵੀ ਲੋਕਾਂ ਨੂੰ ਨਜ਼ਰ ਆਉਣ ਲੱਗੀ ਹੈ ਕਿ ਇੱਕ ਨੌਜਵਾਨ ਜਿਹੜਾ ਵਕਾਲਤ ਪੱਖੋਂ ਬਿਹਤ ਸਫਲ ਸੀ ਜਿਸ ਨੇ ਉਚੇਰੀ ਵਿੱਦਿਆ ਵੀ ਹਾਸਲ ਕੀਤੀ ਸੀ ਅਤੇ ਬੜੇ ਆਰਾਮ ਨਾਲ ਬੜੇ ਐਸ਼ੋ ਇਸ਼ਰਤ ਵਾਲੀ ਜ਼ਿੰਦਗੀ ਬਤੀਤ ਕਰ ਸਕਦਾ ਸੀ ਜ਼ਿੰਦਗੀ ਦੇ ਸਾਰੇ ਸੁੱਖ ਉਸ ਕੋਲ ਮੌਜੂਦ ਸਨ ਪਰ ਇਸਤੇ ਬਾਵਜੂਦ ਵੀ ਉਸ ਦਾ तमाम ਮੁਸ਼ਕਲਾਂ ਝੱਲਦੇ ਹੋਏ ਸੜਕਾਂ ਉੱਤੇ ਆ ਕੇ ਮੋਰਚਿਆਂ ਵਿੱਚ ਬੈਠਣਾ ਅਤੇ ਨੌਜਵਾਨੀ ਨੂੰ ਅਗਵਾਈ ਦੇਣ ਲਈ ਅੱਗੇ ਆਉਣਾ ਅਤੇ ਅਗਵਾਈ ਵੀ ਸਟੇਜ ਤੋਂ ਨਹੀਂ ਬਲਕਿ ਸੰਗਤ ਦੇ ਵਿੱਚ ਬੈਠ ਕੇ ਇਹੋ ਜਿਹੇ ਉਪਰਾਲੇ ਸਿਰਫ ਦੀਪ ਸਿੱਧੂ ਨੇ ਹੀ ਆਪਣੇ ਜੀਵਨ ਕਾਲ ਦੌਰਾਨ ਕੀਤੇ ਆਪਣੇ ਜੀਵਨ ਦੇ ਮਗਰਲੇ ਦਿਨਾਂ ਦੌਰਾਨ ਉਹਨਾਂ ਨੇ ਖੁੱਲ੍ਹ ਕੇ ਪੰਜਾਬ ਵਿੱਚ ਦਸਤਾਰ ਬਨ ਕੇ ਵਿਚਰਨਾ ਵੀ ਸ਼ੁਰੂ ਕਰ ਦਿੱਤਾ ਸੀ ਅਤੇ ਪੰਥਕ ਮਾਮਲਿਆਂ ਨੂੰ ਲੈ ਕੇ ਵੀ ਸੰਗਤ ਦੇ ਸਾਹਮਣੇ ਸਿੱਖ ਇਤਿਹਾਸ ਦੇ ਹਵਾਲੇ ਨਾਲ ਗੱਲ ਰੱਖਣੀ ਸ਼ੁਰੂ ਕੀਤੀ ਸੀ ਇਹ ਨੂੰ ਕੌਮ ਦੀ ਖੁਸ਼ਕਿਸਮਤੀ ਹੀ ਕਿਹਾ ਜਾ ਸਕਦਾ ਹੈ ਕਿ ਅਜਿਹਾ ਨੌਜਵਾਨ ਆਗੂ ਮਿਲਿਆ ਸੀ ਜੋ ਪੰਜਾਬ ਦੀ ਦੇਸ਼ਤੀ ਅਤੇ ਦੁਨੀਆ ਦੀ ਪੂਰੀ ਸਿਆਸੀ ਸਮਝ ਰੱਖਦਾ ਸੀ ਜਿਸ ਨੂੰ ਜੀਓਪੋਲਿਟਿਕਸ ਦੀ ਵੀ ਪੂਰੀ ਜਾਣਕਾਰੀ ਸੀ ਅਤੇ ਦਲੀਲ ਰਾਹੀਂ ਉਹ ਹਰ ਗੱਲ ਨੂੰ ਪੇਸ਼ ਕਰਨ ਦੀ ਸਮਰੱਥਾ ਰੱਖਦਾ ਸੀ ਕੀ ਇਸ ਵੇਲੇ ਪੰਜਾਬ ਵਿੱਚ ਇਹੋ ਜਿਹਾ ਕੋਈ ਆਗੂ ਮੌਜੂਦ ਹੈ ਜੋ ਇਸ ਤਰੀਕੇ ਨਾਲ ਇਤਿਹਾਸਕ ਅਤੇ ਮੌਜੂਦਾ ਸਮੇਂ ਦੇ ਸਿਧਾਂਤਾਂ ਨੂੰ ਦਲੀਲ ਮੁਤਾਬਕ ਪੇਸ਼ ਕਰ ਸਕੇ ਇਹ ਇੱਕ ਸਵਾਲ ਹੈ ਅਤੇ ਵੱਡਾ ਸਵਾਲ ਹੈ ਜਿਹਦਾ ਕੋਈ ਜਵਾਬ ਨਹੀਂ ਲੱਭਦਾ ਕਿਉਂਕਿ ਜਵਾਬ ਦੀਪ ਸਿੱਧੂ ਕੋਲ ਹੀ ਨਜ਼ਰ ਆਉਂਦਾ ਸੀ ਇਸ ਤਰ੍ਹਾਂ ਆਪਣੇ ਸੰਖੇਪ ਜਿਹੇ ਜੀਵਨ ਵਿੱਚ ਦੀਪ ਸਿੱਧੂ ਨੇ ਆਪਣੇ ਨਾਂ ਨੂੰ ਸਾਕਾਰ ਕਰਦਿਆਂ ਇੱਕ ਦੀਪ ਵਾਂਗ ਇੱਕ ਦੀਵੇ ਵਾਂਗ अनेका ਚਿੰਗਾਂ ਪੰਜਾਬ ਵਿੱਚ ਜਗਾਈਆਂ ਨੇ ਨੌਜਵਾਨ ਵਰਗ ਨੂੰ ਸਹੀ ਪਾਸੇ ਪੰਜਾਬ ਦੇ ਹੱਕਾਂ ਪਾਸੇ ਤੋਰਨ ਵਿੱਚ ਅਤੇ ਸੋਚਣ ਵਾਲੇ ਪਾਸੇ ਪ੍ਰੇਰਿਤ ਕੀਤਾ ਹੈ ਦੀਪ ਸਿੱਧੂ ਦੇ ਸੜਕੀ ਹਾਦਸੇ ਨੂੰ ਲੈ ਕੇ ਤਰ੍ਹਾਂ ਤਰ੍ਹਾਂ ਦੇ ਸ਼ੰਕੇ ਪ੍ਰਗਟਾਏ ਗਏ ਪਰ ਸਭ ਤੋਂ ਵੱਡੀ ਗੱਲ ਇਹ ਸੀ ਕਿ ਕੌਮ ਦਾ ਇੱਕ ਨੌਜਵਾਨ ਹੀਰਾ ਉਸ ਦਿਨ ਸਦਾ ਲਈ ਸਰੀਰਕ ਤੌਰ ਤੇ ਵਿਛੜ ਗਿਆ ਪਰ ਉਹਨਾਂ ਦੇ ਵਿਚਾਰ ਉਹਨਾਂ ਦੀਆਂ ਗੱਲਾਂ ਅਤੀ ਦਲੀਲਾਂ ਅੱਜ ਵੀ ਨੌਜਵਾਨੀ ਦੇ ਦਿਲਾਂ ਵਿੱਚ ਵਸਦੀਆਂ ਨੇ ਅਤੀਸਤਾ ਪ੍ਰਗਟਾਵਾ ਵੱਖ-ਵੱਖ ਥਾਵਾਂ ਉੱਤੇ ਲੱਗੇ ਮੋਰਚਿਆਂ ਰਾਹੀਂ ਹੋ ਰਿਹਾ ਹੈ ਅਤੇ ਪੰਜਾਬ ਦੀ ਨੌਜਵਾਨੀ ਵਿੱਚ ਹਾਲੇ ਵੀ ਦੀਪ ਸਿੱਧੂ ਦਾ ਦੀਪ ਜਗਦਾ ਹੋਇਆ ਵਿਖਾਈ ਦਿੰਦਾ ਹੈ